ਇਦਾਂ ਦੇ ਵੀ ਨੌਜਵਾਨ ਮਿਲੇ ਜਿਹੜੇ ਕਹਿੰਦੇ ਨੇ ਭਰਾਜੀ ਟਾਈ ਟਾਈ 3-3 ਲੱਖ ਦੀਆਂ ਪਸਮਾ ਖਾਦੀਆਂ ਟਾਈ ਟਾਈ 3-3 ਲੱਖ ਦੀਆਂ ਪਸਮਾ ਇਹ ਮਹਿੰਗੀਆਂ ਹੁੰਦੀਆਂ ਤਾਂ ਇਹ ਨਹੀਂ ਮਹਿੰਗੀਆਂ ਨੇ ਕਿ ਐਨੇ ਲੱਗ ਜਾਂਦੇ ਨੇ ਵੀਰੇ ਟ੍ਰੈਂਡ ਚੱਲਿਆ ਹੋਇਆ ਆ ਪਸਮਾ ਦਾ ਉਹ ਇੰਸਟਾਗ੍ਰਾਮ ਦੇ ਉੱਤੇ ਆਉਂਦੀ ਆ ਜੀ ਜੀ ਕਹਿੰਦੇ ਆ ਵੀ ਤੁਹਾਡੇ ਚ ਕਮਜ਼ੋਰੀ ਆ ਗਈ ਆ ਤਾਂ ਤੁਸੀਂ ਆ ਦਵਾਈ ਖਾਓ ਉਹ ਵਾਲੀ ਚੀਜ਼ ਜਿਹੜੀ ਹੈ ਨਾ ਬਿਲਕੁਲ ਸੋ ਬਹੁਤ ਕੁਝ ਚੱਲਿਆ ਹੋਇਆ ਮਾਰਕੀਟ ਦੇ ਵਿੱਚ ਪੰਜਾਬ ਦੇ ਵਿੱਚ ਤੇ ਹੁਣ ਮੇਨ ਬਿਜ਼ਨਸ ਹੀ ਵੈਦਾਂ ਦਾ ਸੋ ਸਰਕਾਰ ਨੂੰ ਤੇ ਇਹਨਾਂ ਨੂੰ ਠੱਲ ਪਾਣ ਦੀ ਲੋੜ ਆ ਕਿਉਂਕਿ ਇਹਨਾਂ ਨੇ ਬਹੁਤ ਬੱਚੇ ਤਬਾਹ ਕਰਤੇ 18 18 ਸਾਲ ਦੇ ਬੱਚੇ ਵੀ ਉਹਨਾਂ ਨੂੰ ਘਰੇ ਵੀ ਪਸ ਮੰਨ ਲਓ ਹੂੰ ਉਹ ਤੋਂ ਸ਼ਰੀਰ ਮਿੱਟੀ ਆ ਉਹ ਤੋਂ ਪਸ ਮੰਨ ਲੈ ਲੀਆਂ ਹੋਰ ਨੁਕਸਾਨ ਹੋ ਗਿਆ ਸੋ ਓਵਰ ਆਲ ਜਿਹੜਾ ਸਾਰਾ ਕੁਝ ਹੀ ਉਹ ਬੁੱਠਾ ਹੋਇਆ ਪਿਆ ਇਸ ਕਰਕੇ ਸਾਨੂੰ ਜਾਗਣ ਦੀ ਲੋੜ ਆ ਅਸੀਂ ਤੇ ਚਾਹੁੰਦੇ ਆਂ ਕਿ ਉਹ ਪੰਜਾਬ ਲੋਟ ਕੇ ਆਵੇ ਜਿੱਥੇ ਸਾਡੇ ਇਸ ਧਰਤੀ ਦੇ ਗੱਭਰੂ ਸੂਰਮੇ ਅੱਖ ਦੀ ਘੂਰ ਦੇ ਨਾਲ ਹੀ ਬੰਦਾ ਮਾਰਗ ਰੱਖਦੇ ਆਂ ਅਸੀਂ ਤੇ ਉਹ ਨੌਜਵਾਨ ਹੋਣ ਚਾਹੁੰਦੇ ਆਂ ਕਿ ਭਾਈ ਟੇਢੀ ਅੱਖ ਦੇ ਨਾਲ ਤਿੱਖੀ ਅੱਖ ਦੇ ਨਾਲ ਪਸੀਨੇ ਛਲਵਾ ਕੇ ਰੱਖਦੇ ਨੇ ਦੁਸ਼ਮਣ ਦੇ ਹੂੰ ਪਹਿਲੇ ਸਮਿਆਂ ਦੇ ਵਿੱਚ ਤੁਸੀਂ ਵੇਖੋ ਜਿਹੜੀ ਸਾਡੇ ਮਾਪਪਾ ਦੀ ਪੀੜ੍ਹੀ ਆ ਰੋਬ ਕਿੱਡਾ ਸੀ ਆ ਜੀ ਵੀ ਸਾਨੂੰ ਯਾਦ ਆ ਕਿ ਜਦੋਂ ਸਾਡੇ ਫਾਦਰ ਸਾਹਿਬ ਦਾ ਫੋਨ ਆਉਂਦਾ ਸਾਨੂੰ ਤੇ ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ ਆ ਇੰਨਾ ਔਰਾ ਸਟਰੋਂਗ ਲੇਕਿਨ ਆਜਿਕਲ ਔਰਾ ਮਿਲਦਾ ਨਹੀਂ ਉਹ ਗੱਲ ਬਾਤ ਨਹੀਂ ਹੈਗੀ ਪੁਰਾਤਨ ਸਮੇਂ ਜੋ ਸਾਡੇ ਬਜ਼ੁਰਗ ਸੀਗੇ ਜਿਵੇਂ ਦਾਦਾ ਜੀ ਪਰਦਾਦਾ ਜੀ ਸਰੀਰ ਚ ਕੋਈ ਜਾਨ ਥੋੜੀ ਸੀ ਲੇਕਿਨ ਔਰਾ ਬਹੁਤ ਸਟਰੋਂਗ ਸੀ ਪਰਸਨੈਲਿਟੀ ਇਨੀ ਵਾਈਬਰੈਂਟ ਸੀ ਵੀ ਪੋਤੇ ਪੋਤਰੀਆਂ ਦਾ ਹੱਥ ਪੈਰ ਕੰਮਣੀ ਸ਼ੁਰੂ ਹੋ ਜਾਂਦੇ ਕੰਮਣੀ ਛੱਡ ਜਾਂਦੀ ਸਾਹਮਣੇ ਨਹੀਂ ਸੀ ਆਉਂਦੇ ਅੱਖਾਂ ਦੇ ਵਿੱਚ ਅੱਖਾਂ ਨਹੀਂ ਸੀ ਪਾ ਸਕਦੇ ਸੋ ਦੈਟ ਇਜ਼ ਦੀ ਪਾਵਰ ਆਪਣੇ ਆਪ ਨੂੰ ਸਮੇਟਿਆ ਹੋਇਆ ਐਵੇਂ ਕਹਿੰਦੇ ਵੀ ਤੁਰਲਾ ਛੱਡਿਆ ਹੋਇਆ ਉਹ ਅੰਦਰੋਂ ਸਾਰੀ ਗੱਲਬਾਤ ਹੈਗੀ ਸੀ ਉਹ ਜਾਣ ਸੀ ਲੋਕ ਥੱਕਦੇ ਨਹੀਂ ਸੀ ਐ ਅਜੂ ਅਜਿਹਾ ਕਾਲਾ ਸਿਸਟਮ ਚੱਲਿਆ ਵੀ 8 ਘੰਟੇ ਨੀਂਦ ਇਹ ਲੋਕ ਜਾਣਦੇ ਨਹੀਂ ਸੀ ਪਹਿਲੇ ਸਮਿਆਂ ਦੇ ਵਿੱਚ डेढ़ घंटा 2 घंटा सोना। ਸਾਨੂੰ ਤੇ ਉਹ ਜ਼ਿੰਦਗੀ ਚਾਹੀਦੀ ਆ ਸਾਨੂੰ ਤੇ ਉਹ ਪੰਜਾਬ ਚਾਹੀਦਾ। ਉਹਦੇ ਵਾਸਤੇ ਅਸੀਂ ਆਪਣੇ ਨਾਲ ਇੱਕ ਨਿਮਾਣੀ ਦੀ ਕੋਸ਼ਿਸ਼ ਕਰ ਰਹੇ ਆ ਵੀ ਪਾਈ ਜਾਗ ਜੋ ਜਾਗ ਜੋ ਸਾਰਾ ਕੁਝ ਤੁਹਾਡੇ ਘਰੇ ਪਿਆ ਹੋਇਆ। ਤੁਹਾਨੂੰ ਕਿਤੇ ਵੀ ਭਟਕਣ ਦੀ ਲੋੜ ਨਹੀਂ ਹੈਗੀ। ਹੂੰ। ਸਾਡਾ ਜੋ ਬਲੱਡ ਆ ਫਾਈਨੈਸ ਹੈ ਵਰਲਡ ਦੇ ਵਿੱਚ ਕੋਈ ਵੀ ਬਲੈਕ ਕੋਈ ਵਾਈਟ ਸਾਡਾ ਮੁਕਾਬਲਾ ਨਹੀਂ ਕਰ ਸਕਦਾ। ਜੇ ਸ਼ੇਰ ਆਪਣੇ ਆਪ ਨੂੰ ਪਛਾਣ ਲਵੇ ਵੀ ਉਹ ਸੱਚੀ ਸ਼ੇਰ ਹੀ ਆ ਉਹ ਗਿੱਦੜ ਨਹੀਂ ਹੈਗਾ ਉਹ ਬੱਕਰੀ ਨਹੀਂ ਹੈਗਾ ਲੇਕਿਨ ਸਾਡੇ ਭਰਾ ਜਿਹੜੇ ਨੇ ਉਹ ਅੱਜ ਆਪਣੇ ਆਪ ਨੂੰ ਪਛਾਣਨ ਨਹੀਂ ਦੇ ਆਪਣੀ ਪਹਿਚਾਨ ਤੋਂ ਭਟਕਣ ਦੇ ਆ ਕਿੰਨੀ ਮਾੜੀ ਗੱਲ ਸੋ ਦੈਟ ਇਜ਼ ਦੀ ਟਰੁਥ ਵੀ ਆਪਣੇ ਆਪ ਨੂੰ ਸਮਝ ਲਓ ਅਸੇ ਇਹ ਵੀ ਹੁੰਦਾ ਸੀਗਾ ਵੀ ਪੁਰਾਣੇ ਜ਼ਮਾਨੇ ਦੇ ਖਰਾਕਾ ਵੀ ਉਹੋ ਜਿਹੇ ਸੀ ਨਾ ਮੈਂ ਇੱਕ ਸੁਣਦਾ ਹੁੰਦਾ ਸੀ ਕਿ ਬਹੁਤ ਚਿਰ ਪਹਿਲਾਂ ਦੀ ਗੱਲ ਹੈ ਵੀ ਦੇਗੇ ਦੇ ਦੇਗੇ ਖਾਲੀ ਕਰ ਦਿੰਦੇ ਸੀਗੇ ਵੀ ਜਦੋਂ ਵੀ ਪ੍ਰਸ਼ਾਦ ਬਣਦਾ ਸੀ ਜਾਂ ਕੁਝ ਇਦਾਂ ਦੀ ਚੀਜ਼ ਬਣਦੀ ਸੀਗੀ ਤਾਂ ਉਹ ਪਹਿਲਵਾਨੀ ਵੀ ਕਰਦੇ ਹੁੰਦੇ ਸੀਗੇ ਔਰ ਉਹ ਸਟ੍ਰੌਂਗ ਆਪੇ ਹੋਣਾ ਮੈਂ ਵੀ ਜਦੋਂ ਤੁਰਦੇ ਫਿਰਦੇ ਸੀਗੇ ਐ ਨਚੌੜੇ ਚੌੜੇ ਗੱਭਰੂ ਤਾਂ ਬੰਦੇ ਵੈਸੇ ਹੀ ਡਰਦੇ ਹੁੰਦੇ ਸੀ ਵੀ ਯਾਰ ਉਹ ਪੰਜਾਬੀ ਬੰਦਾ ਵਾ ਵੀ ਉਹਦੇ ਨਾਲ ਕਿਤੇ ਪੰਗਾ ਨਾ ਲੈ ਲਈਏ ਆਲੇ ਦੁਆਲੇ ਚ ਉਹ ਜੀ ਠੋਕ ਵੀ ਹੁੰਦੀ ਸੀ ਉਹ ਜੀ ਬੰਦੇ ਦੀ ਇਹ ਤੁਹਾਡੀ ਗੱਲ ਸੱਚ ਆ ਵੀ ਪਹਿਲੇ ਸਮਿਆਂ ਦੇ ਵਿੱਚ ਖਰਾਕਾਂ ਵੀ ਤਗੜੀਆਂ ਸੀ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਲੋਕੀ ਖੱਲ ਜਣਾ ਸਾਡੇ ਭੈਣ ਭਰਾਵਾਂ ਨੇ ਤੜਕੇ ਲਾਉਂਦੇ ਆ ਤੇ ਤਲੀਆਂ ਚੀਜ਼ਾਂ ਖਾਂਦੇ ਆ ਜਾਂ ਬਾਜ਼ਾਰ ਦਾ ਭੋਜਨ ਛੱਕਦੇ ਆ ਇਹ ਚੀਜ਼ਾਂ ਐਗਜ਼ਿਸਟ ਹੀ ਨਹੀਂ ਸੀ ਕਰਦੀਆਂ ਸਾਡੇ ਪੰਜਾਬ ਦੇ ਵਿੱਚ ਆ ਜੋ ਰੇੜੀਆਂ ਨੇ ਕਰੀਬਨ 30 ਸਾਲ ਤੋਂ ਐਕਟੀਵੇਟ ਹੋਈਆਂ ਨੇ ਟਾਬੇ ਬਹੁਤ ਘੱਟ ਹੁੰਦੇ ਸੀ ਰੈਸਟੋਰੈਂਟ ਨਾਂ ਮਾਤਰ ਹੁੰਦੇ ਸੀ ਸਾਡੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਆ ਗਈਆਂ ਨੇ ਹੁਣ ਰਫ਼ਤਾਰ ਫੜੀ ਆ ਇਹ ਦੰਦੇ ਲੋਕ ਵੀ ਆ ਪੰਜਾਬ ਦੇ ਵਿੱਚ ਜਿਹੜੀ ਘਰ ਦੀ ਰੋਟੀ ਖਾਂਦੇ ਨਹੀਂ ਹੁਣ ਬਾਹਰੋਂ ਹੀ ਖਾਂਦੇ ਆ ਤੇ ਸਿਹਤ ਕਿੱਥੋਂ ਬਣਨੀ ਆ ਉਹ ਤੋਂ ਕਬਾੜਾ ਵੀ ਕਰ ਲਿਆ ਸ਼ਰੀਰ ਦਾ ਸਟ੍ਰੈਸ ਵੀ ਬਹੁਤ ਜ਼ਿਆਦਾ ਆ ਗੱਲ ਤਾਂ ਸੋਸਾਇਟੀ ਦੇ ਵਿੱਚ ਵੀ ਪੈ ਗਏ ਖਰਾਕ ਵੀ ਹੈ ਨਹੀਂ ਨੌਲੇਜ ਵੀ ਹੈ ਨਹੀਂ ਤੇ ਫਿਰ ਪਾਨੂੰ ਪਤਾ ਹੀ ਆ ਫਿਰ ਚਾਰੇ ਪਾਸੇ ਘੇਰਾ ਪੈ ਗਿਆ ਤੇ ਨੁਕਸਾਨ ਹੀ ਹੋਣਾ ਬੰਦੇ ਦਾ ਸਟ੍ਰੈਸ ਵੀ ਮਾਨਸਿਕ ਵੀ ਸਟ੍ਰੈਸ ਕਰਕੇ ਵੀ ਹੁੰਦਾ ਇਹ ਸਭ ਸਟ੍ਰੈਸ ਕਰਕੇ ਵੀ ਟੈਸਟੋਸਟੇਰੋਨ ਖਤਮ ਹੋ ਜਾਂਦਾ ਪਹਿਲੇ ਸਮੇਂ ਵਿੱਚ ਟਰਸਨ ਇਸੇ ਹੁੰਦਾ ਲੋਕ ਟੈਨਸ਼ਨ ਫਰੀ ਹੁੰਦੇ ਸੀ ਪਰਵਾਹ ਹੀ ਕੋਈ ਨਹੀਂ ਇੱਕ ਤੇ ਮੈਂਟਲੀ ਸਟਰੋਂਗ ਹੁੰਦੇ ਸੀ ਫਿਜ਼ੀਕਲੀ ਸਟਰੋਂਗ ਹੁੰਦੇ ਸੀ ਫਿਰ ਇਹ ਛੋਟੀਆਂ ਮੋਟੀਆਂ ਚੀਜ਼ਾਂ ਉਹਨਾਂ ਨੂੰ ਇੰਪੈਕਟ ਨਹੀਂ ਸੀ ਕਰਦੀਆਂ ਹੁਣ ਕੋਈ ਹਾਥੀ ਆ ਰਾਹ ਚ ਚੱਲ ਰਿਹਾ ਵਾ ਤੂੰ ਮਾੜਾ ਜਿਹਾ ਪੱਥਰ ਸੁੱਟੋਗੇ ਉਹਨੂੰ ਕੀ ਫਰਕ ਪੈਣਾ ਹੂੰ ਉਹਦੀ ਜਗ੍ਹਾ ਕੋਈ ਰਾਹ ਚ ਚੱਲਦਾ ਕੋਈ ਛੋਟਾ ਜਿਹਾ ਜਾਨਵਰ ਜਾਂ ਕੁੱਤਾ ਹੋ ਗਿਆ ਪੱਥਰ ਮਾਰੋਗੇ ਉਹਨੇ ਪੈ ਜਾਣ ਨਾਲੋਂ ਦਰਦ ਹੋਣੀ ਹਾਥੀ ਨੂੰ ਕੋਈ ਫਰਕ ਨਹੀਂ ਇਸ ਕਰਕੇ ਫਿਰ ਇਨਸਾਨ ਜਿਹੜਾ ਆਪਣੇ ਆਪ ਨੂੰ ਸੰਵੇਟ ਲੈਂਦਾ ਫਿਰ ਉਹ ਹਾਥੀ ਬਣ ਜਾਂਦਾ ਜਿੰਦਗੀ ਦੀਆਂ ਮੁਸ਼ਕਲਾਂ ਉਹਨੂੰ ਛੋਟੀਆਂ-ਛੋਟੀਆਂ ਰੋੜੀਆਂ ਨਜ਼ਰ ਆਉਂਦੀਆਂ ਗੱਲ ਸਾਰੀ ਅੱਖਾਂ ਦੇ ਵਿੱਚ ਆ ਲੇਕਿਨ ਅੱਜ ਦੇ ਇਨਸਾਨ ਜਿਹੜਾ ਦਿਮਾਗੀ ਤੌਰ ਤੇ ਮੈਂਟਲੀ ਫਿਜ਼ੀਕਲੀ ਇਨਾ ਵੀਕ ਹੋ ਗਿਆ ਉਹਨੂੰ ਛੋਟੀਆਂ-ਛੋਟੀਆਂ ਰੋੜੀਆਂ ਵੀ ਵੱਡੇ-ਵੱਡੇ ਪਹਾੜ ਨਜ਼ਰ ਆਉਂਦੇ ਆ ਵੀ ਹਾਏ ਮੈਂ ਲੁੱਟਿਆ ਗਿਆ ਇਹ ਤੇ ਏਡਾ ਵੱਡਾ ਨੁਕਸਾਨ ਕੁਝ ਵੀ ਨਹੀਂ ਆ so it's all inside ਸਾਡੇ ਦਿਮਾਗ ਦੇ ਵਿੱਚ ਸਭ ਕੁਝ ਆ ਜਿੱਦਾਂ ਦੀ ਸਾਡੀ ਪਰਸੈਪਸ਼ਨ ਹੋਏਗੀ ਉਦਾਂ ਦੀ ਰਿਐਲਿਟੀ ਹੋਏਗੀ ਉਦਾਂ ਦੀ ਵਿਜਨ ਹੋਏਗੀ ਸੋ ਗੱਲਬਾਤ ਇੱਥੋਂ ਸ਼ੁਰੂ ਹੁੰਦੀ ਹੈ ਇਹ ਇਹ ਜਿਵੇਂ ਸਟ੍ਰੈਸ ਦੀ ਗੱਲ ਕਰਦੇ ਪਏ ਆਪਾਂ ਸਟ੍ਰੈਸ ਦੇ ਕਾਰਨ ਕੀ ਯਾਨੀ ਡਿਪਰੈਸ਼ਨ ਦੇ ਵਿੱਚ ਹੋ ਜਾਂਦੇ ਨੇ ਡਿਪਰੈਸਡ ਹੋਏ ਰਹਿੰਦੇ ਨੇ ਉਹ ਇਹੀ ਫਿਕਰ ਸਤਾਇਆ ਰਹਿੰਦਾ ਵਾ ਵੀ ਯਾਰ ਫਿਊਚਰ ਦਾ ਪਤਾ ਨਹੀਂ ਕੀ ਬਣੂ ਜਾਂ ਕਿ ਇਹਨੂੰ ਪੈਸੇ ਦੀ ਟੈਨਸ਼ਨ ਲੈਂਦੀ ਹੈ ਕਈਆਂ ਨੂੰ ਰਿਲੇਸ਼ਨ ਦੀ ਟੈਨਸ਼ਨ ਰਹਿੰਦੀ ਹੈ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ ਬਾਅਦ ਵਿੱਚ ਉਹ ਡਿਪਰੈਸ਼ਨ ਦੇ ਵਿੱਚੋਂ ਕਿਵੇਂ ਨਿਕਲਿਆ ਜਾ ਸਕਦਾ ਵਾ ਸਾਡੀ ਪੀੜ੍ਹੀ ਦੇ ਵਿੱਚ ਸਾਡੇ ਬਜ਼ੁਰਗ ਡਾਂਗ ਰੱਖੀ ਹੁੰਦੀ ਸੀ ਹੂੰ ਸਵੇਰੇ ਜਦੋਂ ਦਿਨ ਚੜ੍ਹਨ ਤੋਂ ਪਹਿਲੇ ਪਹਿਲੇ ਸਾਰਿਆਂ ਨੂੰ ਠਾਲ ਦੇਣਾ ਡਾਂਗ ਮਾਰਨੀ ਭਾਈ ਉੱਠ ਜਾ ਹੂੰ ਕਿਸੇ ਬੱਚੇ ਨੂੰ ਵੀ ਸੌਣ ਨਹੀਂ ਦੇਣਾ ਹੂੰ ਕੁਛ ਨਾ ਕੁਛ ਤੇ ਜਾਣਦੇ ਹੋਣਗੇ ਸਾਡੇ ਅੱਜਕੱਲ ਦੇ ਮਾਪੇ ਕਹਿੰਦੇ ਵੀ ਬੱਚਾ ਦੇਰ ਰਾਤ ਤੱਕ ਜਾਗਦਾ ਬਿਆ ਸੀਗਾ ਵੀਡੀਓ ਗੇਮ ਖੇਡਦਾ ਸੀ ਸੋਸ਼ਲ ਮੀਡੀਆ ਤੇ ਸੀਗਾ ਅੱਜ ਤੇ ਸੰਡੇ ਆ ਜੀ ਕੋਈ ਨਹੀਂ 10 ਵਜੇ ਤੱਕ ਸੌਂਦੇ ਜਿਹੜਾ ਇਨਸਾਨ ਸਵੇਰੇ ਤੜਕੇ ਨਹੀਂ ਉੱਠਦਾ ਉਹ ਡਿਪਰੈਸ਼ਨ ਦਾ ਸ਼ਿਕਾਰ ਆ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਸਾਡੇ ਪੰਜਾਬ ਦੇ ਵਿੱਚ ਕਿੰਨੇ ਲੋਕ ਸਵੇਰੇ ਤੜਕੇ ਉੱਠਦੇ ਹੋਣਗੇ ਜੀ ਆਪਣੇ ਪਿੰਡ ਦੀ ਗੱਲ ਕਰੀਏ ਕੇਵਲ ਇੱਕ ਗਰੰਤੀ ਸਿੰਘ ਹੋਰ ਕੋਈ ਨਹੀਂ ਤੇ ਜਿਹੜੇ 2-4 ਜਾਂਦੇ ਆ ਉਹ ਜਾਂਦੇ ਆ ਸਮਾਪਤੀ ਵਿਲੇਜ ਤੋਂ ਕੜਾ ਪ੍ਰਸ਼ਾਦ ਮਿਲਣਾ ਹੁੰਦਾ ਦੁਨੀਆ ਡਿਪਰੈਸ਼ਨ ਦੇ ਸ਼ਿਕਾਰ ਕਿਉਂ ਨਹੀਂ ਹੋਏਗੀ ਸਾਰੀ ਕਾਇਨਾਤ ਕੁਦਰਤ ਤੁਹਾਨੂੰ ਆਵਾਜ਼ ਮਾਰ ਕੇ ਕਹਿ ਰਹੀ ਪਾਈ ਸਵੇਰੇ ਤੜਕੇ ਉੱਠ ਜਾ ਟਾਈਮ ਹੋ ਗਿਆ ਦੋ ਚੀਜ਼ਾਂ ਬਹੁਤ ਨੁਕਸਾਨਦਾਇਕ ਨੇ ਸਵੇਰੇ ਸੌਣਾ ਸ਼ਾਮ ਨੂੰ ਸੌਣਾ ਮਟੀਰੀਅਲਿਸਟਿਕਲੀ ਮਾਇਆ ਪੱਖੋਂ ਇਨਸਾਨ ਬਹੁਤ ਕਮਜ਼ੋਰ ਹੋ ਜਾਊਗਾ ਜੇ ਉਹਦੇ ਕੋਲ ਹੈਗੀ ਹੈ ਰੁੜ ਜਾਣੀ ਕਿਉਂਕਿ ਬਾਡੀ ਦੇ ਵਿੱਚ ਨੈਗੇਟਿਵਿਟੀ ਪੈਦਾ ਹੋ ਜਾਣੀ ਹੈ ਨੈਗੇਟਿਵ ਫ੍ਰੀਕੁਐਂਸੀ ਪੈਦਾ ਹੋ ਜਾਣੀ ਉਹਦੇ ਨੁਕਸਾਨ ਹੋਣੇ ਸ਼ੁਰੂ ਹੋ ਜਾਣੇ ਅੱਜ ਦੇ ਸਮੇਂ ਦੇ ਵਿੱਚ ਆਪਣੇ 13 ਸਾਲ ਦੇ ਤਜਰਬੇ ਦੇ